ਜਿਹੜੇ ਸਾਨੂੰ ਪਿਆਰ ਕਰਦੇ ਆ, ਉਹਨਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਗੁੱਡ ਮਾਰਨਿੰਗ ਤੇ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਵਿਕਰਮ
ਸਤਿ ਸ਼੍ਰੀ ਅਕਾਲ ਜੀ, good morning.
Vlogs, Bikram vlogs ਬੋਲ, Bikram vlogs
Vikram
vlog vlog.
Vikram Vikram.
So ਬਣੇ ਰਹੋ ਬਲੌਗ ਦੇ ਨਾਲ, ਕਰਦੇ ਆ ਗੱਲਾਂ ਬਾਤਾਂ ਤੇ ਮਜ਼ਾਕ ਬਹੁ- ਬਹੁਤ ਹੋ ਗਿਆ ਜਿਹੜਾ ਕਰਨਾ ਸੀ, ਹੁਣ ਸੀਰੀਅਸ ਤੇ ਹਾਂ, ਨੌਕਰਾਣੀ ਕੰਮ ਕਰ।
ਹਮ, ਕੀ ਕਿਹਾ?
ਸੋ ਬਾਕੀ ਤੁਸੀਂ, ਮੈਂ ਕਿਹਾ ਪ੍ਰੀਤੀ ਕੰਮ ਕਰ, ਪ੍ਰੀਤੀ ਜੀ ਕੰਮ ਕਰੋ। ਮੈਂ ਕਿਹਾ, ਮੈਂ ਹੋਰ ਕੀ ਕਿਹਾ ਯਾਰ, ਗਵਾਹ ਨਹੀਂ ਦੁਨੀਆ।
Very good.
ਹਾਂ, ਸੁਣਦਾ ਘੱਟ ਤੈਨੂੰ ਤਾਂ ਵੈਸੇ ਮੈਂ ਸੱਚ ਹੀ ਕਿਹਾ ਸੀ।
ਮੈਨੂੰ ਨਹੀਂ ਘੱਟ ਨਹੀਂ ਸੁਣਦਾ।
ਸੋ ਚਲੋ ਮੰਮੀ ਵੱਲ ਚਾਨਣਾ ਮਾਰੀਏ। ਹਾਂਜੀ, ਇਹ ਤੁਹਾਡੀ ਆਪਣੀ ਕਿਰਨ ਬਾਲਾ, ਮੇਰੀ ਮੰਮੀ ਜੀ, ਉਹ ਮੇਰੀ ਬੁੱਗੜੀ ਮੰਮੀ ਸਾਡੀ ਨਾ ਮੈਂ ਮਜ਼ਾਕ ਪਿਆਰ ਸਾਰਾ ਕੁਝ ਚੱਲਦਾ। ਆਹ ਦੇਖੋ ਸਾਡੀ ਸੁੰਡੀ, ਆਹ ਸੁੰਡੀ ਤੇ ਦੁੱਧ ਆਉਣ ਦਿਆ ਸੀ ਤੇ ਰੋਈ ਜਾਂਦੀ ਏ।
ਪ੍ਰੀਤੀ ਕਾ ਆ ਦੇ, ਆ ਦੇ।
ਤੈਨੂੰ ਮਿਲਦਾ ਰਿਹਾ, ਤੂੰ ਫੇਰ ਰੋਂਦਾ ਰਹਿੰਦਾ ਆ। ਕਾਲੂ ਤੂੰ ਪੇ ਪੈ ਪੈ ਰੰਗ ਕਾਲਾ ਹੋ ਗਿਆ ਰੇ, ਕੁੜੀ ਵੀ ਨਹੀਂ ਮਿਲਣੀ।
ਮੈਂ
ਅਰੇ ਮੰਮੀ ਵਰਗਾ ਹੀ ਰੰਗ ਹੋਇਆ ਰੇ। ਕਿਆ ਕਿਆ ਕਰਨਾ ਚਾਹਤੇ ਹੋ, ਗੁੰਡੇ ਵੀ ਫਲੈਂਸਰ ਵੀ।
ਦਾਦੀ ਦੇ ਜਾਣਾ ਜਾਂ ਦਾਦੀ ਕੋ ਰਹਿਣਾ ਹਨਾ। ਮੈਂ ਵੀ ਹੋਰ ਜਾ।
ਹਾਂਜੀ ਹਾਂਜੀ, ਕੀ ਹੋਇਆ ਮਾਇਆ?
ਲੈ ਮੁੱਬਾ ਸਾਫ ਕਰ।
ਰੋਂਦਾ ਹੀ, ਅੱਖਾਂ 'ਚੋਂ ਕਿੱਦਾਂ ਪਾਣੀ ਨਿਕਲਿਆ।
ਚੱਲ ਦੁੱਧ ਪੀ।
ਇਹਦਾ ਹੋ ਜਾਣਾ ਰੰਗ ਸਾਫ਼ ਥੋੜੇ ਟਾਈਮ ਤੱਕ, ਦੇਖੀ ਹੁਣ।
ਆਹ ਗਰਮੀ ਦਾ ਆ ਕਰਕੇ।
ਮੰਮੀ ਰੰਗ ਵੈਸੇ ਆਪਣੇ ਵਰਗੇ ਹੋ ਗਏ। ਕੋਈ ਨਾ, ਬੱਚਿਆਂ ਦੇ ਰੰਗ ਬਦਲਦੇ ਰਹਿੰਦੇ ਆ।
ਮਨਵੀਰ ਦਾ ਰਸੋਈ ਆ, ਰਸੋਈ ਚ ਕਿਆ ਹੋਇਆ ਹੀ
ਸੋ ਆਪਾਂ ਇਸ ਚੀਜ਼ ਨੂੰ ਪਿੱਛੇ ਛੱਡ ਕੇ ਆਪ ਅੱਗੇ ਨੂੰ ਚੱਲੀਏ। ਹਾਂ, ਅੱਗੇ ਨੂੰ ਆਇਆ, ਅੱਗੇ ਉੱਦਾਂ ਪਹਾੜ, ਅੱਗੇ ਉੱਦਾਂ ਟੋਏ।
ਹਾਂਜੀ ਗਾਇਸ, ਸ਼ਾਮ
ਹਾਂਜੀ।
ਮੂੰਹ ਦੇਖ ਪਹਿਲਾਂ, ਜਾਂ ਮੂੰਹ ਧੋ ਕੇ ਚੱਲ
ਪਹਿਲਾਂ ਇਹਨੂੰ ਬੋਲਣ ਦੇ।
ਪਹਿਲਾਂ ਮੂੰਹ ਧੋ ਕੇ ਆਓ।
Kita buka buka buka
ਹਾਂਜੀ, ਕੀ ਕਰੂੰ ਮੈਂ ਤਾਂ ਵਲੌਗ ਬਣਾਈ ਜਾਣਾ ਆ ਤੁਸੀਂ।
ਕਹਿੰਦਾ ਤੂੰ ਤੋ
Dapat apa du situ situ.
ਹਾਂਜੀ ਗਾਇਜ਼, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਕੰਮ ਕਾਰ ਕਰਕੇ ਹੋ ਚੁੱਕੇ ਆ ਫ੍ਰੀ, ਆਪਾਂ ਬਾਹਰ ਬੈਠ ਚੁੱਕੇ ਸੀਗੇ ਤੇ ਸ਼ਾਮਾਂ ਪੈ ਚੁੱਕੀਆਂ ਆ।
ਖਾਈ।
ਤੇ ਇੱਧਰ ਮਨਵੀਰ ਸਾਡਾ ਦੇਖੋ, ਆਹ ਦੇਖੋ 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 ਦੇਖੋ, ਗੱਡ- ਉਹਦੇ ਨਾਲ ਖੇਡਣ ਦਿਆ ਚਿੜੀ।
ਇਹ ਕੀ ਦੇਖਦਾ ਥੱਲੇ? ਅੱਛਾ।
ਉੱਥੇ ਜਾਨਵਰ ਲੱਗਦਾ ਮੈਨੂੰ ਕੋਈ, ਜਾਨਵਰ ਲੱਗਦਾ ਕੋਈ।
ਹੈਂ? ਕਿੱਥੇ?
ਹਾਂ, ਜਿੱਥੇ ਬੋਲਦੇ ਪਏ ਕਾਂ ਵਗੈਰਾ ਚਿੜੀਆਂ।
ਬਿੱਲੀ ਬੁੱਲੀ ਹੋਣੀ ਆ।
ਸੋ ਆਪਾਂ ਬੈਠੇ ਹੋਏ ਆ, ਇੱਧਰ ਵਿਕਰਮ ਖੜੇ ਹੋਏ ਨੇ, ਉਹ ਗੱਲਾਂ ਬਾਤਾਂ ਮਾਰੀ ਜਾਂਦੇ ਆ। ਤੇ ਕੀ ਆ, ਬੰਦਾ ਨਾ ਏਦਾਂ ਸਾਰਾ ਦਿਨ ਬੋਰ ਹੋ ਰਹਿੰਦਾ, ਹੋਰ ਬੋਰ ਹੋਇਆ ਰਹਿੰਦਾ।
ਨਾ ਹੱਸਦਾ ਹੈ।
ਮਨਵੀਰ, ਤੂੰ ਕੀ ਕਰਦਾ ਆ? ਤੂੰ ਆਪਣਾ ਮੂੰਹ ਧੋ ਕੇ ਚੱਲ ਪਹਿਲਾਂ, ਤੂੰ ਪਹਿਲਾਂ ਆਪਣਾ ਮੂੰਹ ਧੋ ਕੇ, ਤੇਰਾ ਮੂੰਹ ਹੀ ਚੰਗਾ
Nai makan.
ਇਹਨੂੰ ਨਲਾ ਦੇਣਾ ਸੀਗਾ।
ਲੱਗਦਾ।
Gido dadamu.
ਲੈ
ਤੁਹਾਡਾ ਮੂੰਹ,
Dadamu.
ਤੁਹਾਡਾ ਮੂੰਹ।
ਸੋਹਣਾ।
Dadamu.
ਇਹਦੇ ਮੈਂ ਨੇਲ ਵਗੈਰਾ ਜਿਹੜੇ ਆ ਕੱਟ ਕੇ ਹਟੀ ਸੀਗੀ ਤੇ ਨੇਲ ਇਹਦੇ ਕੰਨ ਵੀ ਸਾਫ਼ ਕਰਕੇ ਹਟੀ ਆ। ਹੁਣ ਇਹਦਾ ਇਹਨੂੰ ਨਵਾਉਣਾ ਬਸ ਹੁਣ ਮੈਂ ਇਹਨੂੰ, ਹੋਰ ਇਹਨੂੰ ਨਵਾ ਕੇ ਇਹਨੂੰ ਸੁਲਾ ਦੇਣਾ।
ਨਹਾ ਕੇ ਰਜਾਈ ਚ ਵਾੜ ਦੇਣੀ।
Mesti dubai dubai.
ਹਾਂਜੀ,
ਹੂੰ।
Dubai.
ਨਹੀਂ ਜੀ, ਤੈਨੂੰ ਰਜਾਈ 'ਚ ਬਾੜ ਦੇਣਾ, ਦੇਖੀ ਤੂੰ ਕਿਹੜੀਆਂ ਗੱਲਾਂ ਕਰਦਾ ਆ ਤੂੰ।
ਕੱਲੇ ਨਲਾ ਦੇਣਾ, ਕੱਲ ਸਕੂਲ ਗਿਆ ਸੀ।
ਹਾਂਜੀ।
ਅੱਜ ਨਲਾ ਦੇਣਾ ਸੀ।
ਹਾਂ, ਤੇ ਆਹ ਦੇਖ ਲਓ ਜੀ, ਆਹ ਦੇਖ ਲਓ ਇੱਧਰ ਇਹਨੇ ਤਾਂ ਨਹਾ ਲਿਆ ਸਾਡੇ ਸਾਹਿਬ ਜੀ ਨੇ, ਇਹ ਤਾਂ ਨਹਾ ਕੇ ਸੌਂ ਚੁੱਕਿਆ ਆ।
ਚੋਂ ਜਾ ਚੋਂ ਜਾ। ਹੂੰ। ਨੀਂਦੀਆਂ ਪੂਰੀਆਂ ਕਰ ਲਈਆਂ।
ਇਹ ਆਪਣੀਆਂ ਨੀਂਦੀਆਂ ਪੂਰੀਆਂ ਕਰ ਰਿਹਾ, ਅਸੀਂ ਦਿਲੋਂ ਰਹਿ ਜਾਈਦਾ ਆ।
ਨੀਂਦੀਆਂ ਕਰ ਹਨਾ।
ਤੇ ਮੰਮਾ ਨੇ ਕੱਲ੍ਹ ਨਾਲੇ ਮੈਂ ਪਰਸੋਂ ਨਹਾਤਾ।
ਮੈਂ ਵੀ ਕੱਲ੍ਹ ਨਹਾ ਲਿਆ। ਹੂੰ।
ਸਾਡੀ ਵਾਰੋ ਵਾਰੀਆਂ ਲੱਗੀਆਂ ਹੋਈਆਂ ਗਾਇਸ, ਵਾਰੋ ਵਾਰੀਆਂ ਵਾਰੋ ਵਾਰੀਆਂ।
ਬਾਹਰੋਂ ਬਾਰੀਆਂ ਜਦੋਂ ਜੀ ਕਰਦਾ ਨਹਾਈ ਜਾਓ, ਨਹਾਈ ਜਾਓ।
ਆਹੋ, ਇੱਥੇ ਕਿਹੜਾ ਠੰਡੇ ਪਾਣੀਆਂ ਨਾਲ ਨਹਾਉਣਾ।
ਪਾਣੀ ਗਰਮ ਕਰੋ, ਨਹਾਓ।
ਯੈਸ, you are right. ਅਸੀਂ ਪੀਤੀ ਚਾਹ ਅੱਜ ਕੜੱਕੇਦਾਰ, ਕੜੱਕੇਦਾਰ ਵਾਲੀ ਚਾਹ ਪੀਤੀ ਆ, ਅਦਰਕ ਵਾਲੀ ਚਾਹ ਪੀਤੀ ਆ ਗਾਇਸ ਅਸੀਂ।
ਹਨਾ ਮਨਵੀਰ?
ਗਾਇਸ ਅਸੀਂ ਚੱਲੇ ਸੀਗੇ ਭੋਗਪੁਰ ਨੂੰ ਬਿੱਕੂ ਜੀ।
ਜੀ।
ਹਾਂਜੀ, ਇੱਧਰ ਦੇਖੋ ਸਾਡਾ ਮਨਵੀਰ, ਇਹਨੂੰ ਮੈਂ ਥੋੜਾ ਜਿਹਾ ਮੂੰਹ ਮੂੰਹ ਇਹਦਾ ਸਵਾਰ ਕੇ ਲੈ ਕੇ ਆਈ ਬਿੱਕੂ ਇਹਦਾ। ਇਹ ਸਵੇਰ ਦਾ ਅੱਜ ਗੰਦੂ ਬੰਦੂ ਬਣਿਆ, ਇਹਨੂੰ ਮੈਂ ਸਵੇਰੇ ਤੜਕੇ ਤਿਆਰ ਕਰ ਦਿੱਤਾ ਸੀ, ਸਕੂਲੋਂ ਆਣ ਕੇ ਏਦਾਂ ਹੀ ਬੈਠਾ ਹੋਇਆ। ਹਨਾ ਨੰਨੂ? ਕੱਲ ਅਸੀਂ ਮਤਲਬ ਇੰਨਾ ਕੁ ਜ਼ਿਆਦਾ ਔਖੇ ਬਚੇ ਆ ਨਾ। ਓਹੋ, ਕੱਲ ਇੱਕ ਨਾ ਟਰਾਲੀ ਜਾਂਦੀ ਪਈ ਸੀ ਗੰਨੇ ਵਾਲੀ, ਕੱਲ ਗੰਨੇ ਵਾਲੀ ਟਰਾਲੀ ਜਾਂਦੀ ਪਈ ਸੀ, ਗੰਨੇ ਵਾਲੀ ਟਰਾਲੀ ਨਾ ਜਿੱਦਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਕਿ ਭਰੀ ਹੁੰਦੀ ਆ, ਉਹਨਾਂ ਕਿਤੇ ਉੱਪਰ ਰੁੱਖ ਸੀਗਾ, ਟਾਹਲੀ ਸੀਗੀ, ਟਾਹਲੀ ਦੀ ਜਿਹੜੀ ਨਾ ਆਣ ਕੇ ਉਹ ਟੁੱਟ ਗਈ ਨਾ, ਟਾਹਣਾ ਜਿਹਾ ਸੀਗਾ ਜਿਹੜਾ, ਉਹ ਟਾਹਣਾ ਆਣ ਕੇ ਡਿੱਗ ਗਿਆ, ਡਿੱਗਾ।
ਕੱਲ ਬਹੁਤ ਔਖੇ ਬਚੇ। ਟਰਾਲੀ ਸੀਗੀ, ਟਰੈਕਟਰ ਸੀਗਾ ਲੱਦਿਆ ਹੋਇਆ, ਉਹਦੇ ਨਾਲ ਟਰਾਲੀ ਲੱਦੀ ਸੀ ਪੂਰੀ ਘਾਹ ਫੂਸ ਨਾਲ ਤੇ ਪਰਾਲੀ ਪਰੂਲੀ ਮੈਨੂੰ ਲੱਗਦਾ, ਤੇ ਉਹ ਹਨਾ ਵੀ ਸਾਡੇ ਅੱਗੇ ਜਾਂਦੀ ਪਈ ਸੀਗੀ ਤੇ ਉਹ ਉੱਪਰ ਜਿਹੜੇ ਟਰਾਲੀ ਦਾ ਟਾਣਾ ਸੀਗਾ ਟੁੱਟ ਗਿਆ, ਉਹਦੇ ਵਿੱਚ ਫਸ ਕੇ ਟਰਾਲੀ 'ਚ, ਤੇ ਉਹ ਫਸ ਕੇ ਸਾਈਡ ਨੂੰ ਸਿੱਧੇ ਸਾਡੇ ਉੱਪਰ ਆ ਕੇ ਡਿੱਗਣਾ ਸੀ।
ਹਾਂ। ਹੂੰ ਹੂੰ
ਮਸੀਂ ਇੰਨਾ ਕੁ ਫਰਕ ਰਿਹਾ ਜੇ ਮੈਂ ਬ੍ਰੇਕ ਨਾ ਲਾਉਂਦਾ,
ਮਤਲਬ ਨਾ ਅਸੀਂ ਉਧਰ ਨੂੰ ਗੱਡੀ ਕਰਨ ਜੋਗੇ ਸੀ, ਨਾ ਅਸੀਂ ਇੱਧਰ ਨੂੰ ਗੱਡੀ ਕਰਨ ਜੋਗੇ ਸੀਗੇ।
ਜੇ ਮੈਂ ਨਾ ਬ੍ਰੇਕ ਲਾਉਂਦਾ ਵੀ ਟਾਣਾ ਸਾਡੇ ਸਿੱਧੇ ਉੱਪਰ ਆ ਕੇ ਡਿੱਗਣਾ ਸੀ ਗੱਡੀ ਦੇ।
ਹੂੰ ਸ਼ੀਸ਼ਾ ਆਪਣਾ ਅਗਲਾ ਸ਼ੀਸ਼ਾ ਚੱਲ ਜਾਣਾ ਸੀਗਾ ਨਾ ਬਿੱਕੂ, ਜਿੱਦਾਂ ਆਹ ਔਖਾ ਹੋ ਗਿਆ ਕੱਲ ਬਹੁਤ ਸੀ।
ਹੋਰ ਸ਼ੀਸ਼ਾ ਅਗਲਾ ਅਗਲਾ ਪਤਾ ਨਹੀਂ ਕੀ ਕੋ ਹੋਣਾ ਸੀ ਇੱਥੇ।
ਹੋਰ ਬਚਾਅ ਮਸਾਂ ਹੀ ਔਖਾ ਹੋਇਆ ਇੰਨਾ ਜ਼ਿਆਦਾ।
ਹੈਂ? ਅੱਪੇ ਕਾਲਾ ਕੌਣ ਆਇਆ?
ਹੈਂ,
ਮੈਂ ਕਾਲਾ ਤੇ ਤੇ ਮੇਰਾ ਹੂਰ ਆਇਆ ਜੀ।
ਇਹ ਬਾਲਾ ਹੀ ਖੁਸ਼ ਹੁੰਦਾ ਨਾ ਤੇਰਾ ਚੀਜ਼ਾਂ ਨੂੰ ਦੇਖ ਕੇ ਨਾ ਬਿੱਕੂ, ਇਹ ਇੰਨਾ ਕੁ ਜ਼ਿਆਦਾ ਚੀਜ਼ਾਂ ਨੂੰ ਦੇਖ ਕੇ ਖੁਸ਼, ਇਹਦੀਆਂ ਆਪਣੀਆਂ ਚੀਜ਼ਾਂ ਹੋਣ ਉਹ ਵੀ ਬੜਾ ਖੁਸ਼ ਹੁੰਦਾ।
ਹਾਂ,
ਆਹ ਮੇਰਾ ਸਕੂਲ, ਆਹ ਮੇਰਾ ਘਰ। ਹੁਣ ਇਹਨੂੰ ਅਸੀਂ ਛੱਡ ਕੇ ਥੋੜਾ ਆ ਸਕਦੇ ਆ। ਇਹ ਮਤਲਬ ਇੰਨਾ ਕੁ ਜ਼ਿਆਦਾ ਸਾਡੇ ਨਾਲ ਇਦਾਂ ਆ, ਇਹਨੂੰ ਕਿਤੇ ਵੀ ਅਸੀਂ ਛੱਡ ਨਹੀਂ ਸਕਦੇ ਇਕੱਲੇ ਨੂੰ। ਕਹੂਗਾ ਕਿ ਮੈਨੂੰ ਨਾਲ ਹੀ ਲੈ ਕੇ ਚੱਲੋ, ਜਿੱਥੇ ਜਾਣਾ ਨਾਲ ਹੀ ਲੈ ਕੇ ਚੱਲੋ। ਇਹ ਉਹ ਸਕੂਲੇ ਪਤਾ ਨੀ ਦੋ ਤਿੰਨ ਘੰਟੇ ਕਿੱਦਾਂ ਕੱਢ ਲੈਂਦਾ, ਉਹ ਵੀ ਨਿਆਣਿਆਂ ਦੇ ਨਾਲ।
ਉਹ ਵੀ ਖਿਡੌਣੇ ਖਿਡੌਣੇ ਮੈਡਮ ਕਹਿੰਦੀ ਦੇਖ ਲਏ ਇਹਨੇ, ਉੱਥੇ ਟਾਈਮ ਪਾਸ ਕਰ ਲੈਂਦਾ ਤੇ ਰੋਂਦਾ ਰੋਂਦਾ ਵੀ ਆ।
ਹਾਂ ਹਾਂ, ਤੇ ਰਾਤੀ ਸਾਨੂੰ ਆਣ ਕੇ ਘਰੇ ਦੱਸੇ ਵਿਕਰਮ, ਤੁਸੀਂ ਇਹਨੂੰ ਪੁੱਛ ਰਹੇ ਸੀਗੇ ਨਾ, ਕਹਿੰਦਾ ਉਹ ਤਾਂ ਕੋਣ ਸੀ, ਕਿੰਨੇ ਕੋਣੇ ਸੀ।
ਆਹ ਕਹਿੰਦਾ ਪਾਪਾ ਉੱਥੇ ਕੋਨੇ ਜੀ। ਮੈਂ ਵੀ ਡੈਫ ਸਕੂਲ ਦੇ ਵਿੱਚ ਬ- ਮਤਲਬ ਐਕਟੀਵਿਟੀਆਂ ਬਹੁਤ ਕਰਾਉਂਦੇ ਆ ਉਹ, ਮਤਲਬ ਕਾਫੀ ਕਾਫੀ ਵਧੀਆ ਸਕੂਲ ਆ ਉਹ ਵੀ।
ਹਾਂ,
ਤੇ ਸੈਂਟ ਮੈਰੀ ਵੀ ਅਪ- ਵਧੀਆ ਆਪਾਂ ਉੱਤੇ ਲਾਉਣਾ ਬਾਅਦ ਚ ਇਹਨੂੰ।
ਹਾਂ,
ਸੈਂਟ ਮੈਰੀ ਲਾ ਦੇਣਾ ਇਸ ਤੋਂ ਬਾਅਦ ਉਹਨੂੰ ਥੋੜਾ ਜਿਹਾ ਇੱਥੋਂ ਪੜ੍ਹਾ ਕੇ ਸੈਂਟ ਮੈਰੀ ਫੇਰ ਬਦਲਾ ਦੇਣਾ।
ਇੱਥੋਂ ਪੜ੍ਹਾ ਲਈਏ ਪਹਿਲਾਂ ਇਹਨੂੰ ਨਾ, ਥੋੜਾ ਜਿਹਾ ਬੈਠਣਾ ਉੱਠਣਾ ਥੋੜਾ ਸਿੱਖ ਜਾਵੇ ਜਵਾਕ, ਹਨਾ।
ਨਿਆਣੇ ਪੜ੍ਹਾਈ ਲਿਖਾਈ ਕਰਦੇ ਹੋਣ ਤਾਂ ਉਹਨਾਂ ਦੇ ਪੈਸੇ ਲਾਉਣ ਦਾ ਫਰਜ਼ ਆਪਣਾ ਹੈਗਾ। ਜੇ ਨਿਆਣੇ ਨਹੀਂ ਮੰਨਦੇ, ਨਹੀਂ ਪੜ੍ਹਦੇ, ਨਹੀਂ ਚੱਕਦੇ, ਚੱਕੋ ਮਾਰੋ ਸਰਕਾਰੀ ਸਕੂਲ 'ਚ।
ਹਾਂ,
ਆਹੋ ਫਿਰ ਕੀ ਲਾਉਣੇ ਆ ਚਾਲੀ ਚਾਲੀ ਹਜ਼ਾਰ ਰੁਪਈਆ
ਚੱਕੋ ਇਹਨਾਂ ਨੂੰ ਸਰ।
ਮੈਨੂੰ ਪਤਾ ਕਪੇ ਨਾ ਪਤਾ ਹੀ
ਲਾਉਣਾ ਇਹਨਾਂ ਦੇ ਉੱਪਰ ਸਾਲ ਦਾ, ਫੀਸ ਵੱਖਰੀ।
ਮੇਰਾ।
ਤੇ ਜੇ ਪੜ੍ਹਨਗੇ ਨਹੀਂ ਤਾਂ ਫੇਰ ਤਾਂ ਫਾਇਦਾ ਨਹੀਂ ਕੋਈ। ਜੇ ਤਾਂ ਕੁਝ ਕਰਨਗੇ, ਪੜ੍ਹਨਗੇ, ਚੱਜ ਦਾ ਕੁਝ ਬੋਲਣਗੇ, ਘਰੇ ਆ ਕੇ ਜੀ ਜੀ ਕਰਨਗੇ ਤਾਂ ਪੈਸਾ ਲਾਉਂਦਾ ਫੇਰ ਹੀ ਫਾਇਦਾ ਆ।
ਉਹੀ ਫਿਰ ਚਾਅ ਜਿਹਾ ਹੁੰਦਾ ਆ ਪੇਰੈਂਟਸ ਨੂੰ ਵੀ ਕਿ ਹਾਂ
ਇਹਨਾਂ ਦੇ ਪੈਸੇ ਲਾ ਕੇ ਬਾਅਦ ਚੋਂ ਆਖੇ ਸਾਡੇ ਮੂਹਰੇ ਤੂੰ ਤੂੰ ਕਰਨਾ ਸੀ ਤਾਂ ਲੰਮੇ ਪਾ ਲੈਣੇ ਇਹ।
ਚਲੋ
ਸਰਕਾਰੀ ਵੀ ਵੜਨੇ ਤੇ ਕੁੱਟਣੇ ਵੀ, ਮੈਂ ਦੋਨੇ ਕੁੱਟਿਆ ਕਰੂੰਗਾ।
ਇਹਦਾ ਹੁਣ ਪਤਾ ਲੱਗ ਜਾਣਾ ਸਾਨੂੰ, ਮਤਲਬ ਸਕੂਲ ਚ ਜਦੋਂ ਆਇਆ ਕਰੂਗਾ ਇਹਦਾ ਪਤਾ ਲੱਗ ਜਾਣਾ।
ਮੈਂ ਹਜੇ ਕੁਝ ਕਹਿੰਦਾ ਨਹੀਂ, ਦਬ ਕੇ ਨਹੀਂ, ਮੇਰੇ ਤਾਂ ਦਬ ਕੇ ਨਹੀਂ ਬਹਿ ਜਾਂਦਾ ਇਹ।
ਨਹੀਂ ਚਲੋ ਇੰਨਾ ਨਹੀਂ ਸਾਨੂੰ ਤੰਗ ਨਹੀਂ ਕਰਦਾ ਹੈਗਾ, ਚਲੋ ਬਾਹਰ ਨਹੀਂ ਕਿਤੇ ਤੰਗ ਕਰਦਾ
ਹਾਂ, ਅਸੀਂ ਨਿਆਣਾ ਮੈਨੂੰ ਨਹੀਂ ਪਸੰਦ ਨਿਆਣਾ ਜਿਹੜਾ ਤੰਗ ਕਰਦਾ ਹੋਵੇ ਬਾਹਲਾ ਘਰਦਿਆਂ ਨੂੰ, ਮੈਨੂੰ ਕਰਦੀ ਖਿਝ।
ਨਾ ਨਾ ਜ਼ਿਆਦਾ ਬਾਹਰ ਜਾ ਕੇ ਚ ਤੰਗ ਕਰੂਗਾ। ਓਦਾਂ ਚਲੋ ਨਾਰਮਲ ਤਾਂ ਜਵਾਕ ਕਰਦਾ ਹੀ ਕਰਦਾ ਆ।
ਉਹ ਚਲੋ ਸਾਰੇ ਹੀ ਕਰਦੇ, ਪਰ ਮੈਨੂੰ ਜ਼ਿਆਦਾ ਨਾ ਵਾ ਘਰੇ ਜਿੱਦਣ ਹੋਵੇ ਮੈਂ ਇਹਨੂੰ ਘਰੇ ਆ ਕੇ ਡੋਲੂ ਹੀ ਪੈਂਦੇ ਹੁੰਦੇ ਨੇ।
ਹਾਂ,
ਡੋਲੂ ਲੈ ਕੇ ਇਹਦੇ ਪਿੱਛੇ ਪੈ ਗਿਆ ਤੇ ਮੈਂ ਭੱਜਾ।
ਇਹ ਕਹਿੰਦਾ ਨਾ ਡੋਲੂ ਲੈ ਕੇ ਵਿਕਰਮ ਪਿੱਛੇ ਬਹਿ ਗਏ, ਕਹਿੰਦਾ ਪਾਪਾ ਮੇਰੇ ਡੋਲੂ ਲੱਗੇ ਮਾਰਨ, ਡੋਲੂ ਲੱਗੇ ਮਾਰਨ।
ਹੈਂ, ਉਹਨੂੰ ਦੱਸ ਦੱਸ ਮੈਨੂੰ ਕੀ ਹੋਇਆ ਇੱਧਰ।
ਤੇਰੇ ਵੱਜਦੀਆਂ ਥੋੜਾ ਹੁੰਦੀਆਂ ਪੁੱਤ, ਤੈਨੂੰ ਡਰਾਵੇ ਹੀ ਦੇਈਦਾ ਪੁੱਤ, ਹਨਾ ਮੈਨੂੰ। ਲੈ ਲੋ ਦੇ ਦੇ ਲੋ ਕਿੰਨੇ ਗੰਦੇ ਕੰਮ ਕਰਦਾ ਹੈ।
ਹਮ, ਮੱਛਰ ਤਾਂ ਜਲਦੀ ਏ।
ਆਹੋ, ਕਹਿੰਦਾ ਮੈਨੂੰ ਕਿਹੜਾ ਕੁਝ ਕਹਿਣਾ ਇਹਨਾਂ ਨੇ।
ਮੇਰੀ ਛੋਟੀ ਡਿਊਟੀ ਹੈ, ਮੇਰੀ ਡਿਊਟੀ।
ਇੱਧਰ ਰਸ਼ ਕਿੰਨਾ ਆ ਭੋਗਪੁਰ,
ਮੈਨੂੰ ਪਤਾ ਪਾਪੇ ਦਾ, ਪਾਪੇ ਦਾ ਪਿਆਰ ਬਹੁਤ ਇਹਦਾ।
ਪੁੱਪਰ ਅੱਛਾ ਕਿੰਨਾ ਹੋਇਆ?
ਕਿੰਨਾ ਹੋਇਆ?
ਕਿੰਨਾ ਬਹੁਤ ਜ਼ਿਆਦਾ ਹੋਇਆ।
ਬਹੁਤ ਸਾਰਾ ਹੋਇਆ ਰਸ਼।
ਨਾ।
ਬਹੁਤ ਸਾਰਾ
ਆਹ ਦੇਖੋ ਗੱਡੀਆਂ ਦੀਆਂ ਗੱਡੀਆਂ, ਗੱਡੀਆਂ ਦੀਆਂ ਗੱਡੀਆਂ ਹੀ ਆ। ਆ ਫਾਟਕ ਲੱਗਾ ਮੇਰੇ ਖਿਆਲ ਕਿ ਫਾਟਕ ਖੁੱਲ ਗਿਆ।
ਸਾਡਾ ਖੁੱਲਾ ਆ।
ਹਾਂ, ਫਾਟਕ ਲੱਗਦਾ ਖੁੱਲ ਗਿਆ ਆ, ਖੁੱਲ ਚੁੱਕਿਆ, ਇਸ ਕਰਕੇ ਰਸ਼ ਜਿਹੜਾ ਆ ਥੋੜਾ ਘਟਦਾ ਪਿਆ। ਮੈਨੂੰ ਬਾਕੀ ਚੀਜ਼ਾਂ ਤੋਂ ਡਰ ਨਹੀਂ ਲੱਗਦਾ, ਵੱਡੀਆਂ ਵੱਡੀਆਂ ਟਰਾਲੀਆਂ, ਬੱਸਾਂ, ਟਰੈਕਟਰ, ਮੋਟਰਸਾਈਕਲ। ਮਨਵੀਰ ਕਹਿੰਦਾ ਵੀ ਮੈਂ ਮੂੰਗਫਲੀ ਖਾਣੀ ਆ।
ਮੂੰਗਫਲੀ,
ਮੂੰਗਫਲੀ ਲੱਗੇ ਮੂੰਗਫਲੀ ਖਾਣ, ਲੈ ਤਾਂ ਆਹ ਦੇ ਲੋ ਗਰਮਾ ਗਰਮ ਗਾਇਸ ਮੂੰਗਫਲੀ ਹੈ।
ਮੂੰਗਫਲੀ ਲਓ ਜੀ, ਮੂੰਗਫਲੀ ਗਰਮ ਗਰਮ ਮੂੰਗਫਲੀ।
ਤਾਂ ਅਸੀਂ ਆਲੂ ਗੋਭੀ ਵੀ ਲੈ ਚੁੱਕੇ ਹਾਂ ਗਾਇਸ, ਆ ਦੇਖ ਸਕਦੇ ਹੋ ਤੁਸੀਂ ਆਲੂ ਗੋਭੀ। ਮੰਨੇ ਜਲਦੀ ਆ ਪੁੱਤ। ਜੋ ਵੀ ਸੀਗਾ ਭੋਗਪੁਰ ਦਾ ਕੰਮ ਆਪਾਂ ਸਾਰਾ ਫਿਨਿਸ਼ ਕਰ ਲਿਆ ਆ, ਤੇ ਇੱਕ ਫੋਨ ਸੀਗਾ ਆਪਣਾ ਉਹ ਸਹੀ ਕਰਵਾਉਣਾ ਸੀ। ਦੂਜੇ ਨੰਬਰ ਤੇ ਆਪਾਂ ਘਰ ਲਈ ਸਬਜ਼ੀ ਵਗੈਰਾ ਲੈਣੀ ਸੀ, ਉਹ ਵੀ ਲੈ ਲਈ ਆ। ਤੇ ਇੱਧਰ ਆਪਣੇ ਮਨਵੀਰ ਕਹਿੰਦਾ ਕਿ ਮੈਂ ਮੂੰਗਫਲੀ ਖਾਣੀ ਆ,
ਹਾਂਜੀ
ਰਾਤੇ ਬੋਲੀ।
ਆਹ ਦੇ ਮੂੰਗਫਲੀ।
ਹੂੰ
ਤੇ ਚਲੋ
ਹਾਂਜੀ।
ਕਿੱਦਾਂ?
ਇਹਨੂੰ ਪੜਨ ਵਾਸਤੇ ਆਏ ਥੋੜਾ ਦਿਨ, ਉਹ ਕਹਿੰਦੇ ਕਿ ਕੱਲ
ਕਿੰਨੀ ਕਿਤਾ ਕਿੰਨੀ ਕਿਤਾ ਕਿੰਨੀ ਕਿਤਾ।
ਕਿੱਦਾਂ? ਇਹ ਚ ਨਹੀਂ, ਇਹ ਚ ਕੱਟਣਾ ਵਾ, ਇਹ ਚ ਪਿਆਜ਼ ਕੱਟੂਗੇ।
ਠੀਕ ਆ?
ਕਿਤੋਂ?
ਹਾਂ, ਤੈਨੂੰ ਤੈਨੂੰ ਮੈਡਮ ਨੇ ਰੰਗ ਦੇ ਨਾਲ ਕੀ ਲਿ- ਦਿੱਤਾ ਬੋਣ ਨੂੰ ਉਹਨਾਂ ਨੇ?
ਹੂੰ।
ਰੰਗ ਨਾਲ ਡਰਾਇੰਗ ਕਰਨੀ ਆਉਂਦੀ?
ਹੂੰ। ਉਹਦੀ।
ਆਉਂਦੀ ਆ?
ਹੂੰ।
ਕਹਿੰਦਾ ਆਉਂਦੀ ਆ ਮੈਨੂੰ।
ਇਹਨੂੰ ਕਿੱਥੋਂ ਆਉਂਦੀ ਡਰਾਇੰਗ ਕਰਨੀ ਆ ਵੀ ਆਪਣੀਆਂ ਗੱਪਾਂ ਮਾਰੀ ਜਾਂਦਾ। ਤੈਨੂੰ ਇੱਕ ਦਿਨ 'ਚ ਹੀ ਆ ਗਿਆ ਸਾਰਾ ਕੁਝ? ਹੈ
ਆਉਂਦਾ ਆ।
ਝੂਠ ਬੋਲਦਾ, ਝੂਠ ਬੋਲਦਾ ਏ।
ਹੈ
ਇਹਨਾਂ ਨੂੰ ਝੂਠ ਬੋਲਦਾ।
ਲੈ ਆ ਲੈ।
ਨਾ ਨਾ।
ਹੋਰ ਟੱਚ ਅਪ ਨਵੀਂ ਪਵਾ ਲਿਆਂਦੀ।
ਹਾਂਜੀ।
ਚਲ ਵਧੀਆ।
ਸਾਡੀਆਂ ਵੀਡੀਓ ਦੇਖੋ।
ਨਹੀਂ, ਇਹ ਹੋਇਆ ਵੀ ਕੰਮ ਬਹੁਤ ਖਰਾਬ ਸੀਗਾ ਤੂੰ।
ਹੂੰ ਫੋਨ ਤਾਂ ਬਲਰ ਹੀ ਕਰੀ ਜਾਂਦਾ ਸੀ ਆਪਣੇ ਆਪ ਹੀ, ਟਿਮ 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 ਕਰੀ ਜਾਂਦਾ ਸੀ।
ਹੂੰ
ਇਹ ਤਾਂ ਮੈਨੂੰ ਕਿੰਨੇ ਦਿਨ ਉਦਣ ਦੀ ਕਹੀ ਜਾਂਦੀ ਸੀ।
ਮੈਂ ਮੰਮੀ ਨੂੰ ਉਦੋਂ ਦਾ ਹੀ ਕਿਹਾ ਹੋਇਆ, ਮੈਂ ਮੰਮੀ ਫੋਨ ਨਹੀਂ ਮੇਰਾ ਸਹੀ ਚੱਲਦਾ।
ਤੇ ਮੈਂ ਕਿਹਾ ਉਹਨੂੰ ਦੱਸ ਵੀ ਜਿੱਥੋਂ ਕਰਾਇਆ ਉੱਥੇ ਦਿਖਾ।
ਆਹ ਦੇਖੋ ਜੀ ਇਹਨਾਂ ਦੇ ਕੰਮ। ਜੀ ਮੰਮਾ, ਆਲੂ ਮੈਂ ਨਵੇਂ ਲੈ ਕੇ ਆਈ ਅੱਜ। ਆ ਨਵੇਂ ਆਲੂ ਆ।
ਹੂੰ, ਅੱਜ।
ਹੂੰ ਇਹ ਹੁਣ ਲੈ ਕੇ ਆਈ ਮੈਂ, ਹੁਣ ਲੈ ਕੇ ਆਈ ਆਲੂ ਇਹ। ਇਹ ਆਲੂ ਹੁਣ ਲੱਗੇ ਨੇ ਧੋਣ, ਇਹਦੇ ਨਾਲ ਲੱਗੀ ਹੋਈ ਮਿੱਟੀ।
ਆਲੂ ਇਹ ਮੈਨੂੰ ਲੱਗਦਾ ਮਹਿੰਗੇ ਆ ਹੁਣ, ਮਹਿੰਗੇ ਆ।
ਹਾਂ, ਪਤਾ ਨਹੀਂ ਸੌ ਦੇ ਕਿੱਲੋ, ਪਤਾ ਨਹੀਂ
ਸੌ ਦੇ ਥੋੜੀ ਆ।
ਸੌ ਦੇ ਪਤਾ ਨਹੀਂ ਦੋ ਕਿੱਲੋ, ਪਤਾ ਨਹੀਂ ਇਦਾਂ ਸੀ।
ਵੀਹ ਵੀਹਾਂ ਤੀਹਾਂ ਤੀਹ ਰੁਪਏ ਕਿੱਲੋ ਹੋਣਗੇ ਹੁਣ, ਮਹਿੰਗੇ ਹੀ ਦੇਣੇ ਹਜੇ ਉਹਨੇ।
ਹੂੰ ਹੂੰ ਜਿਹੜੇ ਨਵੇਂ ਆਲੂ ਉਹ ਮਹਿੰਗੇ ਦੇਣੇ।
ਹੂੰ। ਹਾਂ, ਆਏ ਆ ਨਾ ਹਜੇ ਨਵੇਂ ਹੁਣ।
ਵਾਹ ਜੀ ਵਾਹ। ਆਹ ਪਤਾ ਨਹੀਂ ਕਿੱਥੇ ਆ।
ਵੀਡੀਓ ਦੀ ਬਈ।
ਜੀ ਜੀ ਇੱਧਰ ਲੱਗੇ ਨੇ ਕੱਟਣ ਗੋਭੀ। ਗੋਭੀ ਲਿਆਂਦੀ ਸੀਗੀ ਆਪਾਂ ਬਣਾਉਣ ਵਾਸਤੇ।
ਅੱਜ ਗੋਭੀ ਬਣਨੀ।
ਹਾਂਜੀ,
ਅੱਜ ਗੋਭੀ।
ਅੱਜ ਗੋਭੀ ਬਣੇਗੀ। ਦੇਖੋ ਤਾਂ ਮਾਰਨਿੰਗ ਦੀ ਰੋਟੀ ਹੋਣ ਲੱਗੇ ਵਿਚਾਰਾ ਖਾਣ, ਸਵੇਰ ਦੀ ਰੋਟੀ ਹੁਣ ਖਾਣ ਲੱਗੇ। ਤੇ ਇੱਧਰ ਆ ਮਨਵੀਰ ਦੇਖ ਲਓ ਜੀ ਸਾਡਾ। ਮੈਨੂੰ ਤੂੰ ਵੀ ਲੰਮੇ ਪੈ ਜਾ ਹੁਣ, ਤੂੰ ਕਿੱਦਾਂ ਪੈਣਾ? ਹੂੰ ਉੱਠਣਾ ਵੀ ਆ ਸਵੇਰ ਨੂੰ।
ਇਹ ਉੱਠਣਾ ਵੀ ਪੁੱਤ ਸਕੂਲ ਲਈ।
ਚੱਲ ਮੈਂ ਕਿਹਾ ਰੁੱਕ ਕੇ ਸਵਾ ਦਾਂਗੇ ਇਹਨੂੰ।
ਇਹ ਉਹ ਹੈ।
ਹਾਂਜੀ,
ਆਲੂ ਛਿੱਲਣ ਵਾਲੀ ਕਿੱਥੇ?
ਪਤਾ ਨਹੀਂ ਮੈਨੂੰ ਕਾਹਦੇ ਚ।
ਵਿੱਚ ਹੋਣੀ ਆ ਉਹਦੇ, ਆ ਜਿਹੜੇ ਚਮਚੇ ਵਾਲੇ।
ਸੋ ਆਪਾਂ ਲੱਗੇ ਅੱਜ ਆਲੂ ਗੋਭੀ ਬਣਾਉਣੇ ਜਾ ਰਹੇ ਹਾਂ। ਅੱਜ ਆਲੂ ਗੋਭੀ ਪਤਾ ਕੌਣ ਬਣਾਊਗਾ? ਵਿਕਰਮ। ਸਾਨੂੰ ਕਹਿ ਦਿੰਦੇ ਆ ਕਿ ਮੈਂ ਬਣਾਉਂਗਾ ਸਬਜ਼ੀ, ਮੈਂ ਬਣਾਉਂਗਾ, ਅੱਜ ਬਣਾਉਂਗਾ।
ਮੈਂ ਬਣਾਉਂਦਾ ਅੱਜ ਆਲੂ ਗੋਭੀ।
ਅੱਜ ਵਿੱਕੂ ਬਣਾਉਣਗੇ ਆਲੂ ਗੋਭੀ। ਆਹ ਸਾ ਦੇਖੋ ਸਾਡਾ ਸੰਵੀਰ ਸੁੱਤਾ ਪਿਆ, ਦੇਖੋ ਗਰਮ ਪਜਾਮੀਆਂ ਪਾਵੋਗੇ।
ਹੂੰ क्या क्या करना चाहते हो? ਗੁੰਡੇ ਵੀ ਇਨਫਲੂਐਂਸਰ ਵੀ,
ਇਹ ਤੁਸੀਂ ਕੀ ਕੀ ਕਰਦੇ ਹੋ?
ਗੁੰਡੇ ਵੀ ਫੈਂਸਰ ਵੀ।
ਆਹ ਦੇਖ ਲਓ ਗਾਇਜ਼ ਇਹਨਾਂ ਦੇ ਕੰਮ। ਇਹ ਅੱਜ ਇਹਨਾਂ ਇੱਕ ਸਬਜ਼ੀ ਲੱਗੇ ਬਣਾਉਣ।
कुकिंग हो रही है हमारे घर पर, आज कुकिंग कर रहे हैं विक्रमजीत जी, कुकिंग कर रहे हैं। आज हम इनको खवाएंगे गोभी और आलू के
ਇਹ ਅੱਜ ਕੁਕਿੰਗ। ਓਕੇ ਜੀ। ਹਾਂ ਹਾਂ
ਸਬਜ਼ੀ। ਪਹਿਲਾਂ ਆਪਾਂ ਪਹਿਲਾਂ ਆਪਾਂ ਕੱਢਾਂਗੇ ਪਿਆਜ਼ਾਂ ਨੂੰ, ਗਰਮ ਕਰਨ ਕਰਾਂਗੇ ਚੰਗੀ ਤਰ੍ਹਾਂ।
ਹੂੰ
ਜਦੋਂ ਪਿਆਜ਼ ਹੋ ਗਏ ਆਪਣੇ ਗਰਮ, ਤੁਹਾਨੂੰ ਫਿਰ ਦਿਖਾਉਂਗਾ ਮੈਂ ਆਪਣਾ।
ਹਾਂਜੀ, ਮਿਰਚਾਂ ਵੀ ਉਹ ਕਰ ਲਓ ਇਹਦੇ ਚ।
ਪਚਰ ਲਓ
ਧੋ ਨਹੀਂ ਉਹਨਾਂ ਨੂੰ।
ਧੋ ਕੇ, ਠੀਕ ਆ? ਖਾ ਦੇ ਮਿਰਚਾਂ।
ਗੁੰਡੇ ਵੀ ਇਨਫਲੂਐਂਸਰ ਜੀ।
ਹਾਂਜੀ ਜੀ, ਦੇਖ ਲਓ ਜੀ, ਅੱਜ ਲੱਗਣ ਦੇ ਆ ਤੜਕਾ।
ਹਾਂਜੀ।
ਕਿਹੜੀ ਸਬਜ਼ੀ ਬਣਾਉਣ ਲੱਗੇ ਹੋ ਤੁਸੀਂ? ਆਲੂ ਗੋਭੀ ਦੀ।
ਗੋਭੀ ਐਂਡ ਆਲੂ।
ਕਹਿੰਦੇ ਆਲੂ ਗੋਭੀ ਦੀ ਸਬਜ਼ੀ ਬਣਦੀ ਪਈ ਆ ਤੇ ਆਲੂ ਗੋਭੀ ਦਾ ਦੇਖਦੇ ਆ ਵੀ ਕਿੱਦਾਂ ਦੀ ਸਬਜ਼ੀ ਬਣਦੀ ਆ ਵਿਕਰਮ।
ਤੁਸੀਂ ਸਾਰੇ ਜਣੇ ਸੋਚ ਰਹੇ ਹੋਵੋਗੇ ਵੀ ਵਿਕਰਮ ਨੂੰ ਕਦੇ ਲਾਇਆ ਆ, ਇਹ ਵੀ ਕੋਈ ਰੀਜਨ ਹੀ ਹੋਊਗਾ ਕੰਮ ਕਰਨ ਦਾ।
ਹੂੰ ਇਹ ਵੀ ਕੋਈ ਰੀਜ਼ਨ ਆ ਜੀ। ਤੁਸੀਂ ਨਾ ਇਦਾਂ ਕਰਿਆ ਕਰੋ ਬਿੱਕੂ, ਤੁਸੀਂ ਇੱਕ ਕੰਮ ਆਪਣਾ ਵੰਡ ਲਓ, ਠੀਕ ਆ?
ਹਾਂ।
ਤੁਸੀਂ ਕੋਈ ਵੀ ਚੀਜ਼ ਦਾ ਕੰਮ ਵੰਡ ਲਓ ਵੀ ਆਹ ਮੈਂ ਕਰਿਆ ਕਰਨਾ ਡੇਲੀ, ਠੀਕ ਆ? ਤੁਸੀਂ
ਯਾਰ ਸਮਾਨ ਕਿੱਥੇ ਆ ਇਹਦਾ ਦੋ?
ਹਾਂ ਦੇ ਹਲਦੀ ਹਲਦੀ ਮਿਰਚ ਘਿਓ, ਸੌਰੀ ਹਲਦੀ ਮਿਰਚ। ਹਾਂਜੀ, ਇਹਨਾਂ ਦਾ ਸਿਰਫ ਡੇਲੀ ਇਹ ਕੰਮ ਹੋਇਆ ਕਰਨਾ, ਇਹਨਾਂ ਨੇ ਸਬਜ਼ੀ ਬਣਾਇਆ ਕਰਨੀ ਡੇਲੀ। ਓਕੇ।
ਅਸੀਂ ਦੁਖੀ ਬਹੁਤਾ ਕੰਮ ਤੋਂ, ਕੰਮ ਵੰਡ ਲਏ ਆ।
ਆ ਲੈ ਲਾ।
ਯਾਰ ਤੇਰੀ ਜਿਹੜੀ ਸਿੱਧੀ ਗੱਲ ਉਹ ਦੱਸੋ ਸਾਰਿਆਂ ਨੂੰ ਵੀ ਵਿਕਰਮ ਤੁੜਕਾ ਬਹੁਤ ਵਧੀਆ ਲਾਉਂਦਾ ਆ, ਦੱਸੋ।
ਸਿੱਧੀ ਗੱਲ ਅਸੀਂ ਕੀ ਦੱਸਣੀ ਆ?
ਹਾਂ
ਅਸੀਂ ਤਾਂ ਅਸੀਂ ਅਸੀਂ ਇਹ ਸਾਨੂੰ ਗੁੱਸਾ ਚੜਨ ਲੱਗ ਗਿਆ ਕਿਉਂਕਿ ਸਾਡੇ ਘਰੇ ਲੜਾਈ ਰਹਿਣ ਲੱਗ ਗਈ ਆ, ਕਿਉਂਕਿ ਸਬਜ਼ੀ ਨਹੀਂ ਬਣਦੀ ਸਹੀ। ਹੁਣ ਵਿਕਰਮ ਸਾਡੇ ਸਬਜ਼ੀ ਬਣਾਇਆ ਕਰੂਗਾ ਤੇ ਬਸ ਹੁਣ ਸਾਡਾ ਕੰਮ ਉਹ ਹੈਗਾ, ਮੈਂ ਝਾੜੂ ਲਾਇਆ ਕਰੂੰਗੀ, ਮੰਮੀ ਪੋਚਾ ਲਾਇਆ ਕਰਨਗੇ, ਠੀਕ ਆ?
ਹਾਂ
ਰੋਟੀ ਮੰਮਾ ਬਣਾਉਣਗੇ ਤੇ ਬਾਕੀ ਮੰਮੀ ਇੱਧਰ ਬੈਠੇ ਹੋਏ ਨੇ, ਗੱਲਾਂ ਬਾਤਾਂ ਮਾਰਦੇ ਪਏ। ਹਾਂਜੀ ਜੀ, ਦੇਖ ਲਓ ਜੀ ਅੱਜ ਇਹ ਇੱਧਰ ਹੋ ਰਹੀਆਂ ਮਾਲਸ਼ਾਂ, ਸਨਵੀਰ ਦੇ ਮਾਲਸ਼ ਕਰਦੇ ਪਏ ਨੇ ਮੰਮੀ ਤੇ ਇੱਧਰ ਮਨਵੀਰ ਸਾਡਾ ਸੌਂ ਚੁੱਕਿਆ ਆ। ਤਾਂ ਹੁਣ ਮੰਮਾ ਕਰਨ ਲੱਗੇ ਨੇ ਇਹਦੇ ਮਾਲਸ਼, ਕਿਉਂਕਿ ਮਾਲਸ਼ ਨਹੀਂ ਸੀ ਹੋਈ ਹੈਗੀ ਇਹਦੇ। ਹਾਂਜੀ, ਦੇਖਦਾ ਦੇਖਿਆ ਮੰਮੀ ਕਿੱਦਾਂ ਮੇਰੇ ਵੱਲ ਹੈ।
ਸਿਰ ਬਹੁਤ ਸੋਹਣਾ ਝੱਸਦਾ ਆ ਝੱਸ।
ਆਹਾਂ ਲੈ ਤਾਂ ਦੇਖੋ, ਆ ਦੇਖੋ ਤਾਂ। ਹਾਂਜੀ,
ਹਾਂ।
ਕਾ- ਕਾਲੂ ਸ਼ਾਹ।
ਇੱਥੋਂ ਨੀ ਮਨ ਝੱਸਣਾ, ਇੱਥੇ ਝੱਸਣਾ ਆਲੇ ਦੁਆਲੇ ਨੂੰ।
ਹਾਂ, ਨਹੀਂ ਨਹੀਂ, ਸਹੀ ਆ।
ਇਹ ਕਾਲੂ ਆ ਨਾ।
ਇਹ ਹਜੇ ਪੋਲਾ ਹੀ ਆ। ਹੂੰ ਦੇਖੋ ਤਾਂ ਕਿੰਨੇ ਆਰਾਮ ਦੇ ਨਾਲ ਕੋਈ ਨਿਆਣਾ ਬੈਠਦਾ ਏਦਾਂ ਆਰਾਮ ਦੇ ਨਾਲ। ਦੇਖੋ ਤਾਂ ਜਿੱਦਾਂ ਇਹ ਬੈਠਾ ਹੋਇਆ ਭਾਜੀ ਸਾਡਾ, ਇਹਦਾ ਨਾਮ ਹੀ ਰੱਖਿਆ ਗਿਆ ਇਸ ਭਾਜੀ। ਮਨਵੀਰ, ਸਨਵੀਰ, ਤੂੰ ਕੀ ਆ? ਤੂੰ ਸਾਡਾ ਭਾਜੀ ਆ, ਠੀਕ ਆ? ਓਕੇ। ਇੱਧਰ ਸਾਡਾ ਮਨਵੀਰ ਵੀ ਸੌਂ ਗਿਆ ਏ। ਇਹਨੂੰ ਨਾ ਇੱਥੇ ਹੱਥ ਰੱਖ ਕੇ ਸੌਣ ਦੀ ਆਦਤ ਆ। ਦੇਖੋ ਦੇਖੋ, ਇੱਥੇ ਹੱਥ ਰੱਖ ਕੇ ਸੌਣ ਦੀ ਆਦਤ ਆ ਇਹਨੂੰ। ਸਾਡਾ ਇਹ ਵੀ ਕਾਲੂ ਸ਼ਾਹ ਸੌਂ ਚੁੱਕਿਆ ਗਾਇਸ ਤੇ ਇਹਦੀ ਬੋਤਲ ਦੇਖ ਲਓ।
ਕੀ ਕਰਨਾ ਹੁਣ?
ਹਾਂਜੀ,
ਬਸ ਉਹਨੂੰ ਵੇਚ ਲੈਣਾ।
ਤੁਸੀਂ ਹੁਣ ਰਿੱਝ ਲੈਣ ਦੋ ਹੁਣ।
ਕੀ ਐ ਇਹ ਕੀ ਕਰਕੇ ਅੜਿਆ? ਮਸਾਜ ਮਸੂਜ ਕਰਾਈ ਲਾਤੀ ਇਹਨੇ ਹੈ, ਮਸਾਜ ਕਰਾ ਕੇ ਅੜਿਆ ਹੈ, ਮਸਾਜ ਕਰਾਈ ਅੱਜ ਹੈ ਓਏ। ਆਹ ਤਾਂ ਬੰਦ ਹੋ ਗਿਆ ਲਾਈਟ।
ਤੋਰ ਇਹਦੀ ਪ੍ਰੀਤ ਲਾਈਟ ਬੰਦ ਹੋ ਗਈ ਆ ਜੀ ਮੰਨੂ ਦੀ ਗੱਡੀ।
ਹੈਂ, ਲਾਈਟ ਬੰਦ ਹੋ ਗਈ?
ਆਹੋ, ਯੈਸ, ਮੁਝੇ ਨਹੀਂ ਪਤਾ ਕਿੱਦਾਂ।
ਇਹ ਕਿੱਦਾਂ? ਲੈ ਤਾਂ ਉਹ ਸੂਟ ਆ ਵਾਲਾ ਕੱਲ ਨੂੰ ਸਕੂਲ ਦਾ ਸੂਟ ਪਾ।
ਕਿਹੜਾ ਹਾਲ ਸਕੂਲੇ ਪਾ ਕੇ ਜਾਣਾ ਕੱਲ ਨੂੰ? ਅੱਛਾ, ਇਹ ਮਨਵੀਰ ਨੇ ਪਾਉਣਾ ਕੱਲ ਨੂੰ ਸਕੂਲ ਜਾਣ ਲੱਗੇ ਨੇ ਸਾਡੇ ਛੋਟੇ ਤੇ ਵੱਡੇ ਮੁੰਡੇ ਨੇ।
ਹੂੰ। ਆ ਕੀ ਕਰਤਾ? ਆ ਕੀ ਗਿੱਲਾ ਹੋ ਗਿਆ?
ਕੋਈ ਕੱਪੜਾ ਗਿੱਲਾ।
ਓਕੇ, ਕੋਈ ਚੱਕਰ ਨਹੀਂ।
ਯੈਸ।
ਆ ਤੁਸੀਂ ਕੱਲ ਪਾਈ ਸੀਗੀ ਨਾ?
ਯੈਸ, ਮੇਰੇ ਕਲਰ ਕਦੀ ਗੰਦੇ ਹੋ ਹੀ ਨਹੀਂ ਸਕਦੇ।
ਹੂੰ।
ਧੋਣ ਮੇਰੀ ਬਹੁਤ ਚਿੱਟੀ ਆ।
ਉਹ
ਚੱਪਲ ਦੋ, ਆਪੇ ਚੱਪਲ ਲਾਓ।
ਇਹ ਇੱਧਰ ਤਾਂ ਦਿਓ ਫੋਨ, ਤੁਹਾਨੂੰ ਦੱਸਾਂ।
ਓ ਆ ਚੱਲਾਂਗੇ ਮਾੜੀ ਲਾਈਟ।
ਇਹ ਬੀਬੀ ਤੋੜ ਕੇ ਤਾਂ ਬਾਹਲੀ ਚਿੱਟੀ ਆ ਵੇ ਕਮਲਿਆ। ਅਰੇ,
ਉਹ ਕੁਆਲਿਟੀ, ਓਏ ਹੋਏ।
This is my beauty. This is my beauty.
ਹਾਂ,
ਸੱਚੀ ਯਾਰ, ਮੇਰਾ ਫੇਸ ਬਹੁਤ ਜ਼ਿਆਦਾ ਖਰਾਬ ਹੋ ਗਿਆ ਗਾਇਸ, ਮੇਰਾ ਫੇਸ ਬਹੁਤ ਜ਼ਿਆਦਾ,
ਜਿਹੜਾ ਬੰਦਾ ਆਪਣੀ ਆਪ ਤਾਰੀਫ ਕਰੇ, ਜਿਹੜਾ ਬੰਦਾ ਕਹੇ ਵੀ ਮੈਂ ਬਹੁਤ ਪੜ੍ਹਿਆ ਲਿਖਿਆ ਜਾਂ ਮੈਨੂੰ ਬਹੁਤ ਚੀਜ਼ਾਂ ਦਾ ਪਤਾ,
ਦੇਖੋ ਵੀ ਮੇਰਾ ਫੇਸ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਗਾਇਸ।
ਠੀਕ ਆ, ਤੇ ਉਹ ਬੰਦਾ ਗੱਲਾਂ ਦਾ ਕੜਾਹੀ ਬਣਾਉਣ ਜੋਗਾ ਹੁੰਦਾ।
ਹੂੰ ਹੂੰ ਇਹ ਤੁਸੀਂ ਆ, ਮੈਂ ਨਹੀਂ ਹੈਗੀ, ਮੈਂ ਆਪਣੇ ਆਪ
ਇੱਦੀ ਤੂੰ ਆ, ਠੀਕ ਆ। ਹੁਣ ਅਖੇ ਮੇਰਾ ਮੂੰਹ, ਅਖੇ ਮੇਰੀ ਬਿਊਟੀ।
ਨਹੀਂ, ਮੇਰਾ ਤਾਂ ਮੂੰਹ ਬਹੁਤ ਜ਼ਿਆਦਾ ਖਰਾਬ ਹੋ ਗਿਆ ਆ ਗਾਇਸ। ਉਦਾਂ ਹੀ ਫੇਸ ਭਾਰਾ ਭਾਰਾ ਲੱਗਦਾ ਆ, ਇਹ ਵੀ ਸੋਜ ਪਈ ਲੱਗਦੀ ਆ ਮੈਨੂੰ ਤਾਂ ਉਦਾਂ ਮੈਂ
ਹੂੰ ਪਤਾ ਤੂੰ ਬਹੁਤ ਕਾਲੀ ਆ। ਔਰ ਦੇਖੋ ਮੱਥਾ
ਦੇ ਲਓ ਵੀ ਆਪਦੇ ਵਾਰੀ।
ਕਾਲੋ ਚਲੋ ਕਾਲੋ ਮੇਰਾ ਕਾਲੋ ਇਹ ਚਲੋ।
ਮੈਂ ਨਾ ਅਹ, ਮੇਰੇ ਐਕਚੁਅਲ ਜਿਹੜਾ ਮੂੰਹ ਮੇਰੇ ਚ ਨਾ ਛਾਲੇ ਹੋ ਚੁੱਕੇ, ਇਸ ਕਰਕੇ ਮੇਰੇ ਤੋਂ ਬੋਲ ਨਹੀਂ ਹੁੰਦਾ ਪਿਆ, ਤੇ ਤਾਂ ਕਰਕੇ ਮੈਂ ਥੋੜਾ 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 ਬੋਲਦੀ ਪਈ ਹਾਂ, ਹੌਲੀ ਹੌਲੀ ਬੋਲਦੀ ਪਈ ਹਾਂ।
ਹੂੰ
ਹੁਣ ਮੈਂ ਕੱਪੜੇ ਤੈਅ ਕਰ ਲਾਂ।
ਕਾਲੋ
ਵੀ ਕਾ ਗਈ ਆ।
ਚਿੱਟਾ ਕੱਪੜਾ, ਚਿੱਟਾ ਰੰਗ। ਤੂੰ ਦੱਸ ਕੀ ਚਾਹੁੰਦੀ ਹੈ? ਤੂੰ ਜਾਨੂੰ ਕਹਿੰਦਾ ਕਾਲਾ ਤੇ ਕਹਿੰਦਾ ਤੇਰਾ ਮੂੰਹ, ਤੈਨੂੰ ਪਹਿਲੇ ਹੀ ਪਤਾ। ਹਮ, ਹਾਂਜੀ, ਉੱਧਰ ਦੇਖੋ ਤਾਂ ਛਿੱਕਾ ਮਾਰਦਾ ਹੈ, ਚ
ਝਾੜੂ ਲਾ ਇੱਥੇ।
ਛਿੱਕਾ ਮਾਰਦਾ ਮੰਮੀ, ਹੈ ਨਾ?
ਆ ਮਾੜਾ ਜਿਹਾ ਝਾੜੂ ਲਾਈ ਵੇਖੋ।
ਲਾ ਦਿੰਦਾ। ਇਹ ਮੁੰਡੇ ਦਾ ਰੰਗ ਕਿੰਨਾ ਕਾਲਾ ਮੰਮੀ।
ਉਹ ਚੁੱਪ ਕਰ, ਹੋ ਜਾਣਾ ਸਹੀ, ਉਹਨੇ ਉੱਥੇ ਧੁੱਪੇ ਪਾਇਆ ਹੁੰਦਾ।
ਇਹ ਮੰਮੀ ਜਮਾਂ ਹੀ ਤੇਰੇ ਰੰਗ ਨਾਲ ਦਾ, ਜਮਾਂ ਹੀ।
ਨਾ ਪਾਇਆ ਕਰੋ ਇਹਦੇ ਨਾਲ।
ਇਹ ਪ੍ਰੀਤੀ ਜਮਾਂ ਹੀ ਮੰਮੀ ਦੇ ਰੰਗ ਨਾਲ ਦੇ ਰੰਗ ਹੋਇਆ ਪਿਆ।
ਨਹੀਂ, ਇਹ ਇਹ ਗੱਲ ਰਸ
ਹੋਰ।
ਹਾਂਜੀ, ਪਾਪੇ ਨਾਲ ਕਿੰਨੀਆਂ ਖੇਡੀਆਂ ਕਰਦਾ ਨਾ, ਪਾਪੇ ਨਾਲ ਬਹੁਤ ਖੇਡਦਾ ਆ। ਪਾਪਾ ਨੂੰ ਚੰਗਾ ਲੱਗਦਾ ਆ? ਹੈਂ, ਚੰਗਾ ਲੱਗਦਾ ਪਾਪਾ? ਹੈਂ? ਅੱਛੇ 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 ਆ ਮੇਰਾ ਬੱਚ।
ਮੰਨੂ, ਅੱਜ ਦਾ ਦਿਨ ਤੂੰ ਇਹਨਾਂ ਸੌਂ ਕੇ ਦੇਖ, ਰਾਤ ਨੂੰ ਦੇਖੀ, ਰਾਤ ਨੂੰ ਸਿਰ ਚਿੱਟਾ ਹੋ ਜਾਵੇ।
ਆਏ ਪਾਪੇ ਨਾਲ ਚੋਣਾ, ਪਾਪੇ ਨਾਲ ਚੋਣਾ। ਦਾਦੀ ਦਾ ਰੰਗ ਕਾਲਾ ਕਰਤਾ ਦਾਦੀ ਨੇ, ਪਾਪੇ ਨਾਲ ਚੋਂ ਅੱਜ। ਹਾਂ, ਦਾਦੀ ਨੇ ਰੰਗ ਕਾਲਾ ਕਰਤਾ ਹੈ।
ਕਹਿੰਦਾ ਅੱਜ ਤੂੰ ਪਾ ਲਈ।
ਆਹ ਦੇ ਧੌਣ ਕਿੱਦਾਂ ਧੌਣ ਦੇ ਧੌਣ ਦੇ ਕਿੱਦਾਂ ਮਾਰਦਾ ਆਪ।
ਦਾਦੀ ਰੰਗ ਕਾਲਾ ਕਰਤਾ, ਦਾਦੀ ਨੇ ਰੰਗ ਕਾਲਾ ਕਰਤਾ, ਦਾਦੀ ਨੇ ਰੰਗ ਕਾਲਾ ਕਰਤਾ। ਝੂਠ ਨਾ ਬੋਲੀ, ਸੱਚੀ ਦੱਸਣਾ, ਤੈਨੂੰ ਸਹੁੰ ਆ। ਦਾਦੀ ਰੰਗ ਕਾਲਾ ਕੀਤਾ ਹੈ? ਕੀਤਾ? ਸੱਚੀ ਦੱਸ, ਕੀਤਾ ਨਾ? ਕੀਤਾ? ਦੇਖਿਆ ਪਾਪਾ ਨੂੰ
ਜਵਾਬ ਨਹੀਂ ਦਿੰਦਾ ਉਹ ਵੀ ਬੜਾ।
ਤਾਂ ਮੰਮੀ ਵੱਲ ਹੋ ਜਾਣਾ ਮੈਨੂੰ ਲੱਗਦਾ, ਵਿਕਰਮ ਵੱਲੋਂ ਤਾਂ ਨਹੀਂ ਹੁੰਦਾ ਹਨਾ ਨੰਨੂ?
ਮੈਂ ਤਾਂ ਹਾਂਜੀ ਸਾਹਿਬ ਜੀ, ਹਾਂਜੀ ਜੀ, ਕੀ ਹੋ ਗਿਆ?
ਤੂੰ ਏਦਾਂ ਨਾ ਕਹੋ, ਥੋੜਾ ਜਿਹਾ ਧੁੱਪ ਪੈਂਦੀ ਹੈ, ਧੁੱਪੇ ਬੈਠੀ ਦਾ ਕਰਕੇ ਤਾਂ ਤੇ ਮੇਰੇ ਮੁੰਡਾ ਤਾਂ ਹੈ ਨਾ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਇਹ ਰੰਗ ਕਾਲੇ ਵਾਲੇ ਜਵਾਕ ਨਹੀਂ ਹੁੰਦੇ ਹੈ? ਦੱਸੋ ਤਾਂ ਪਹਿਲਾਂ।
ਕਾਲੇ ਪੀਲੇ ਨਹੀਂ, ਕਾਲੇ ਕਰਮਾਂ ਵਾਲੇ ਗੋਰੇ ਗੂੰਦੇ ਬੋਰੇ।
ਜਿੱਦਾਂ ਦੇ ਮਰਜੀ। ਆਏ ਹਾਏ, ਆਏ ਹਾਏ, ਆਏ ਹਾਏ, ਦੇ ਲੋ ਮ- ਬਿੱਕੂ ਆ ਦੇ ਲੋ ਕੀ ਕਹਿ ਗਏ।
ਹਾਂ, ਕਾਲੇ ਕਰਮਾਂ ਵਾਲੇ ਆ, ਕਾਲੇ ਕਰਮਾਂ ਵਾਲੇ, ਕਾਲੇ ਕਰਮਾਂ ਵਾਲੇ ਗੋਰੇ।
ਕੀ ਕਿਹਾ? ਚਿੱਟੇ ਵੀ ਕਰਮਾਂ ਵਾਲੇ, ਕਾਲੇ ਵੀ ਕਰਮਾਂ ਵਾਲੇ, ਤੁਸੀਂ ਕੀ ਕਾਲੇ ਕਰਮਾਂ ਚ
ਨੋ, ਗੱਲ ਦੇਖ ਬਣਦੀ, ਗੱਲ ਦੇਖ ਬਣਦੀ, ਕਾਲੇ ਕਰਮਾਂ ਵਾਲੇ ਗੋਰੇ ਗੂੰਦੇ ਬੋਰੇ। ਹੂੰ,
ਉਹ ਮੇਰਾ ਸਾਹਬ ਨਿੱਕਾ ਜਿਹਾ, ਭਾਵੇਂ ਕਾਲਾ ਚਾਹੇ ਚਿੱਟਾ ਹੈ ਤਾਂ ਮੇਰਾ ਗੋਰਖੂ ਹੈ ਨਾ,
ਠੀਕ ਆ।
ਆ ਮੇਰਾ ਪੁੱਤ,
ਹੂੰ,
ਹਨਾ ਵੀ ਹੈ ਤਾਂ ਸਾਡਾ ਗੋਰਖੂ ਹੈ ਨਾ।
ਆ ਮੇਰਾ ਪੁੱਤ ਗਾਊ ਬਾਊ।
ਹੋ ਜਾਣਾ ਆ
ਫਿਰ ਕੀ, ਉਹ ਧੁੱਪ 'ਚ ਹੁੰਦਾ ਹੀ ਆ, ਸਾਲ ਇੱਕ ਏਦਾਂ ਹੀ ਆ, ਨਿਆਣੇ ਰਹਿੰਦੇ ਹੀ ਹੁੰਦੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਹੁਣ, ਕਿਉਂਕਿ ਹੁਣ ਥੋੜਾ ਜਿਹਾ ਧੁੱਪੇ ਪਾਈਦਾ ਨਾ ਇਹਨੂੰ ਤਾਂ ਮੈਂ ਤਾਂ ਕਾਲੀ ਰਹਿਣਾ ਹੀ ਆ, ਹੁਣ ਇਹ ਥੋੜੀ ਕਾਲਾ ਰਹੂਗਾ।
ਉਹ ਧੁੱਪ ਕਰਕੇ ਟੈਨਿੰਗ ਹੋਈ ਆ ਬੂਬੇ ਦੇ,
ਹੁਣ ਉਹਦਾ ਵੀ ਤਾਂ ਰੰਗ ਚਿੱਟਾ ਹੋ ਹੀ ਗਿਆ, ਮਨਵੀਰ ਦਾ ਵੀ।
ਮਨਵੀਰ ਵੀ ਤਾਂ ਇਦਾਂ ਹੋ ਹੀ ਗਿਆ ਸੀ ਉਦੋਂ ਵੀ,
ਇਹਦੇ ਬੂਬੇ,
ਹੂੰ ਹੂੰ
ਇਹ ਉਦੋਂ ਹੀ ਮੈਨੂੰ ਇਦਾਂ ਹੀ ਕਹਿੰਦਾ ਹੁੰਦਾ ਸੀ, ਇਹਨੇ ਆਪਣੇ ਵਰਗਾ ਕਾਲੀ।
ਇਹਦੇ ਬੂਬੇ ਦੇ ਟੈਨਿੰਗ ਹੋਈ ਆ, ਟੈਨਿੰਗ ਹੋਈ ਬੂਬੇ।
ਚਲ ਕੋਈ ਨਾ। ਹਾਂਜੀ ਜੀ, ਆ ਬੈਠ ਚੁੱਕੇ ਨੇ। ਹੈਂ ਬਿੱਕੂ, ਮੈਨੂੰ ਸਾਰੇ ਕਹਿੰਦੇ ਤੂੰ ਕੰਮ ਨਹੀਂ ਕਰਦੀ।
ਹਾਂ, ਆਹੋ, ਉਹ ਤਾਂ ਪਤਾ ਹੀ ਆ।
ਦੇਖੋ, ਮੈਂ ਕਿਸੇ ਨੂੰ ਕੰਮ ਕਰਕੇ ਕਿੱਥੋਂ ਕਾ- ਕਾ- ਦਿਖਾਉਣਾ ਥੋੜਾ ਕਰਕੇ।
ਹੂੰ
ਹੁਣ ਮੈਂ ਆਪਣੇ ਘਰ ਦਾ ਕੰਮ ਕਰਦੀ ਹਾਂ, ਮੈਂ ਤੁਹਾਨੂੰ ਦਿਖਾਉਣਾ ਥੋੜਾ।
ਨਹੀਂ ਗਾਇਸ, ਕਰਦੀ ਆ ਕੰਮ ਪ੍ਰੀਤ ਤੇ ਛੱਡਾਂ ਵੀ ਛ- ਛੋਟਾ ਮੁੰਡਾ ਮੰਮੀ ਸਾਂਭਦੀ ਆ ਤੇ ਮੰਮੀ ਨੂੰ ਹੁੰਦਾ ਜ਼ਿਆਦਾ ਇਹ, ਕਿਉਂਕਿ ਅਸੀਂ ਆਪਦਾ ਜਿੱਦਾਂ ਤੁਹਾਨੂੰ ਪਤਾ ਸੋਸ਼ਲ ਮੀਡੀਆ ਸਾਡਾ ਕੰਮ ਆ, ਅਸੀਂ ਆਪਦਾ ਕੰਮ ਸਾਂਭਣਾ ਹੁੰਦਾ। ਜੇ ਅਸੀਂ ਕੰਮ ਕਰਾਂਗੇ ਤਾਂ ਬੱਚਾ ਪਾਲਾਂਗੇ, ਰੋਟੀ ਖਾਵਾਂਗੇ। ਸਾਨੂੰ ਸਾਡੇ ਪਤਾ ਹੈ ਪਰਿਵਾਰ ਦੇ ਵਿੱਚ ਮੰਮੀ ਸਾਡੀ ਨੂੰ ਵੀ ਇਹ ਦੋਨੇ ਹੀ ਕੰਮ ਕਰਦੇ ਆ ਤੇ ਘਰ ਚਲਾਉਂਦੇ ਆ। ਸੋ ਮੰਮੀ ਸਾਨੂੰ ਜ਼ਿਆਦਾ ਨਿਆਣਾ ਸਾਂਭਣ ਨੂੰ ਨਹੀਂ ਕਹਿੰਦੀ। ਜਿਹੜਾ ਕੰਮ ਆ ਸ਼ਾਮ ਦਾ ਕੰਮ ਸਾਰਾ ਪ੍ਰੀਤ ਕਰਦੀ ਆ ਤੇ ਬਾਕੀ ਮੰਮੀ ਕੰਮ ਕਰਦੀ, ਰੋਟੀ ਮੰਮੀ ਬਣਾਉਂਦੀ ਆ। ਰਲ ਮਿਲ ਕੇ ਕਰੀਦਾ, ਮਤਲਬ ਇਹ ਆ ਬਸ।
ਯੈਸ,
ਬੂਬੂ ਬੂਬੂ ਮੈਂ ਵੀ ਕਰਦਾ, ਮੈਂ ਵੀ ਕਰਦਾ ਹੀ ਆ।
ਸੁਣ ਲਿਆ ਗਾਇਸ, ਬਿੱਕੂ ਸਾਡੇ ਸਾਰਾ ਕੰਮ ਸੰਭਾਲਦੇ, ਬਿੱਕੂ ਸਾਰਾ ਕੰਮ ਕਰ।
ਮੈਂ ਕਿੰਨਾ ਕਰਦਾ? ਮੇਰੀ ਸਨੈਪਚੈਟ ਤੇ ਐਡ ਹੋ ਜਾਓ ਵਿਕਰਮ ਨੱਬੇ ਬਾਹਠ। ਤੁਸੀਂ ਕਹਿਣਾ ਜੇ ਤੁਸੀਂ ਉਹ ਦੇਖਣ ਲੱਗ ਪਏ ਨਾ, ਵਿਕਰਮ ਸਾਰਾ ਕੰਮ ਤਾਂ ਤੂੰ ਕਰਦਾ, ਤੂੰ ਹੀ ਵਿਹਲੀ ਬਣਾਈਆਂ, ਤੁਸੀਂ ਵੀ ਏਦਾਂ ਕਹਿਣ ਲੱਗ ਪੈਣਾ।
ਹਾਂਜੀ। ਆਹ ਲੈ ਲੈ, ਸਹੀ ਗੱਲ ਆ,
ਉਹ ਕਿਉਂਕਿ ਮੈਂ ਬਹੁਤ ਕੁਝ ਬਣਾ ਬਣਾ ਖਵਾਉਂਦਾ ਰਹਿੰਦਾ। ਸਬਜ਼ੀ ਵੀ ਮੈਂ ਹੁਣ ਮੈਂ ਬਣਾਈ ਏਦਾਂ, ਮਤਲਬ ਮੈਂ ਬਹੁਤ ਫੋਲੋ ਸਬਸਕ੍ਰਾਈਬ ਮੈਂ ਕਰਾਉ।
ਸਹੀ ਗੱਲ ਆ। ਆ ਲੈ।
ਪਤਾ ਨੀ ਮੈਨੂੰ
ਹਾਂਜੀ,
ਯਾਰ ਸਬਜ਼ੀ ਥੱਲੇ ਲੱਗੀ ਜਾਂਦੀ, ਲਾ ਲਓ ਇਹਨੂੰ।
ਬਸ ਹੋ ਗਈ।
ਇਹ ਇਹ ਤਾਂ ਪਾ ਕੇ ਹੀ ਪਤਾ ਲੱਗੂ ਹੁਣ। ਮੈਂ ਅੱਜ ਤਾਂ ਏਦਾਂ ਹੀ ਸਬਜ਼ੀ ਬਣਾਈ ਸੀ।
ਅੱਜ ਕਹਿੰਦੇ ਖਾ ਕੇ ਪਤਾ ਲੱਗਣਾ ਸਬਜ਼ੀ ਦਾ।
ਪਲੀਜ਼।
ਅੱਜ ਅਸੀਂ ਡਿਨਰ ਕਰਨ ਚੱਲੇ ਬਾਹਰ।
ਹੂੰ ਇੱਕ ਸੌ ਤੀਹ ਰੁਪਏ ਅਕਾਊਂਟ 'ਚ ਰਹਿ ਗਏ ਆ।
ਕਿੰਨੇ?
ਇੱਕ ਸੌ ਤੀਹ ਰੁਪਏ। ਹਾਂ।
ਹਾਂ, ਠਾਕ ਵਧੀਆ। ਸੋ ਇੱਧਰ ਦੇਖ ਲਓ ਜੀ ਸਾਡੇ ਪੂ- ਠੀਕ ਹੋ ਭਾਜੀ?
ਸਾਰੇ ਠੀਕ ਆ।
ਹਾਂਜੀ ਹਾਂਜੀ, ਗੁੱਡ ਆ ਸਾਰਾ ਕੁਝ।
ਓਕੇ ਵੀਰੇ, ਹੋਰ ਦੀਦੀ ਠੀਕ ਹੋ ਤੁਸੀਂ?
ਹਾਂਜੀ ਹਾਂਜੀ।
ਅੱਜ ਥਕਾਵਟ ਬਹੁਤ ਜ਼ਿਆਦਾ ਹੋ ਚੁੱਕੀ ਹੈ ਗਾਇਸ।
ਹਾਂ।
ਅਸੀਂ ਅੱਜ ਸਵੇਰ ਦੇ ਘੁੰਮ ਰਹੇ ਹਾਂ ਤੇ ਪਹਿਲਾਂ ਤਾਂ ਮੈਂ ਤਾਂ ਅੱਜ ਬੜੀ ਜਲਦੀ ਉੱਠੀ। ਭੈਣ, ਤੁਸੀਂ ਕਦੋਂ ਦੇ ਉੱਠੇ?
ਇਹ ਛੇ ਛੇ ਵਜੇ
ਛੇ ਸੱਤ ਵਜੇ ਦੀ।
ਅਹ ਮੈਂ ਵੀ ਤੁਹਾਡੇ ਨਾਲ ਦੀ ਉੱਠੀ ਆ ਤੇ ਅਸੀਂ ਬਹੁਤ ਜ਼ਿਆ- ਜਲਦੀ ਉੱਠ ਚੁੱਕੇ ਸੀਗੇ।
ਉੱਠ ਪੈਂਦੇ ਪੰਕੁਸ਼ ਨੂੰ। ਆਹ ਦੇਖੀ ਕੀ ਬਣ ਗਿਆ ਬਈ।
ਇੱਧਰ ਸਾਡਾ ਮਨਵੀਰ ਜਿਹੜਾ, ਇਹਨੂੰ ਦੋ ਚੇਅਰਾਂ।
ਆਹ ਕੀ ਆਈਟਮ ਬਣ ਗਿਆ?
ਆਏ ਹਾਏ, ਲੈ ਤਾਂ ਵੇਖੋ, ਉਹ ਦੇਖੋ ਕੀ ਬਣਿਆ।
ਓਏ ਪੰਕੁਸ਼, ਤੁਮ ਕਿਆ ਬਣੇ ਤੋ?
ਵੇਖੋ, ਉਹ ਦੇਖਿਓ।
ਮੈਂ ਪਹਿਲਾਂ ਭੁਲੇਖਾ ਖਾ ਗਿਆ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਲੱਗਾ ਕੁੜੀ ਆ ਗਈ ਕੋਈ ਇੱਧਰ।
ਵਿੱਚ ਹੀ ਲੁੱਕ ਗਿਆ ਤੂੰ।
ਲੈ,
ਜਦੋਂ ਥੱਲੇ ਨੂੰ ਕਰਕੇ ਆਇਆ ਨਾ, ਮੈਂ ਕਿਹਾ ਕੋਈ ਕੁੜੀ ਆ ਗਈ।
ਹਾਂ
ਮੈਂ।
ਹਾਂ, ਆਹ ਦੇਖੋ ਤਾਂ ਮਨਵੀਰ ਕੀ ਕਰਦਾ ਪਿਆ ਸਾਡਾ। ਇਹਨੂੰ ਦੋ ਚੇਅਰਾਂ ਮੈਂ ਜੋੜ ਦਿੱਤੀਆਂ ਆ, ਮੈਂ ਕਿਹਾ ਚੱਲ ਰੈਸਟ ਕਰ ਲੂਗਾ ਮਾੜੀ ਜੀ ਤੇ ਲੰਮੇ ਪੈ ਜਾਊਗਾ। ਹੁਣ ਆਪਾਂ ਗਾਇਸ ਤੁਹਾਨੂੰ ਪਤਾ ਹੈ ਕਿ ਸਾਰਾ ਦਿਨ ਹੋ ਗਿਆ, ਆਪਾਂ ਲੇਟ ਬਹੁਤ ਜ਼ਿਆਦਾ ਹੋ ਚੁੱਕੇ ਸੀਗੇ ਤੇ ਹੁਣ ਸ਼ਾਮ ਦੇ ਕਿੰਨਾ ਟਾਈਮ ਭੈਣ? ਸ਼ਾਮ ਨੌ ਵੱਜ ਚੁੱਕੇ। ਓ ਮਾਈ ਗੋਡ ਗਾਇਸ, ਨੌ ਵੱਜ ਚੁੱਕੇ ਆ ਤੇ ਹੁਣ ਸਾਡਾ ਅਸੀਂ ਥੱਕ ਗਏ ਆ। ਸੱਚੀ ਤੁਹਾਨੂੰ ਦੱਸਾਂ ਤਾਂ ਅਸੀਂ ਥੱਕ ਗਏ ਬਹੁਤ ਜ਼ਿਆਦਾ, ਇਸ ਕਰਕੇ ਆਪਾਂ ਰੋਟੀ।